15 ਅਗਸਤ ਨੂੰ ਮੁੱਖ ਰੱਖਦਿਆ ਹੋਇਆ ਨਵਾਂ ਸ਼ਹਿਰ ਦੇ ਵਿੱਚ ਫਲੈਂਗ ਮਾਰਚ 15 ਅਗਸਤ ਦੇ ਮੱਦੇ ਨਜ਼ਰ ਜਿਹੜਾ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਅਜੇ ਫਲੈਗ ਮਾਰਚ ਕੱਢਿਆ ਜਾ ਰਿਹਾ ਇਹਦੇ ਵਿੱਚ ਸਾਡੇ ਨਾਲ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਤੇ 100 ਦੇ ਕਰੀਬ ਫੋਰਸ ਹੈਗੀ ਹੈ ਇਹ ਇੱਕ ਪਬਲਿਕ ਬਿਲਡਿੰਗ ਜਿਹੜੀ ਕੰਫੀਡੈਂਸ ਬਿਲਡਿੰਗ ਐਕਸਰਸਾਈਜ਼ ਹੈਗੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ 15 ਅਗਸਤ ਦੇ ਲਈ ਅਸੀਂ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਈਵਨਿੰਗ ਦੇ ਟਾਈਮ ਨਾਕਾਬੰਦੀ ਵੀ ਕਰਦੇ ਹਾਂ ਤੇ ਜਿਹੜੀ ਵਹੀਕਲ ਦੀ ਚੈਕਿੰਗ ਵੀ ਹੁੰਦੀ ਹੈ ਤੇ ਰਾਤ ਦੇ ਟਾਈਮ ਵੀ ਜਿਹੜੀ ਹੈਗੀ ਹੈ ਸਾਡੀ ਨਾਈਟ ਡੋਮੀਨੇਸ਼ਨ ਹੁੰਦੀ ਹੈ ਜਿਹਦੇ ਵਿੱਚ ਕਰੀਬ 200 ਦੇ ਕਰੀਬ ਜਿਹੜੀ ਹੈ ਫੋਰਸ ਹੁੰਦੀ ਹੈ ਤੇ ਉਹ ਰਾਤ ਨੂੰ ਚੈਕਿੰਗ ਵੀ ਹੁੰਦੀ ਹੈ ਤੇ ਜਿਹੜਾ ਕੋਈ ਸ਼ੱਕੀ ਵਿਅਕਤੀ ਹੁੰਦਾ ਉਹ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ ਤੇ ਪ੍ਰੀਵੈਂਟਿਵ ਐਕਸ਼ਨ ਵੀ ਲੈ ਜਾਂਦੇ ਤੇ ਮੈਂ ਤੁਹਾਡੇ ਮਾਦੇਵਾ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਜਿਹੜਾ ਹੈਗਾ ਪੀਸਫੁਲੀ ਹੈਗਾ ਇਹ ਆਪਾਂ ਜਿਹੜੇ ਫੰਕਸ਼ਨ ਕਰਾਵਾਂ ਪਰ ਬੱਬਰ ਖਾਲਸਾ ਨੇ ਇੱਥੇ ਇੱਕ ਪ੍ਰੈਜ਼ਨ ਜਿਹੜੀ 쇼 ਕੀਤੀ ਨਾ ਸਰ ਤੇ ਉਹਨੂੰ ਲੈ ਕੇ ਕੀ ਸਾ ਤੁਸੀਂ ਕੋਈ ਬਿਲਕੁਲ ਜੀ ਜਿਹੜਾ ਮੈਂ ਤੁਹਾਨੂੰ ਜਿੱਦਾਂ ਉਹਦੇ ਬਾਰੇ ਪਹਿਲਾਂ ਵੀ ਪ੍ਰੈਸ ਨੂੰ ਮੈਂ ਬਰੀਫ ਕੀਤਾ ਸੀਗਾ ਜਿਹੜਾ ਉਹ ਕੇਸ ਹੋਇਆ ਸੀਗਾ ਉਹ ਸਾਰਾ ਟਰੇਸ ਹੋ ਗਿਆ ਹੈਗਾ ਤੇ ਬੰਦੇ ਵੀ ਫੜੇ ਚਾ ਚੁੱਕੇ ਨੇ ਤੇ ਅਸੀਂ ਉਹਦਾ ਰਿਮਾਂਡ ਵੀ ਲੈ ਲਿਆ ਇਹ ਉਹ ਤੋਂ ਕੁਝ ਕਿਸ ਤੋ ਅੱਗੇ ਵੀ ਜਿਹੜੀਆਂ ਨੋਟਸ ਖੁੱਲਣਗੀਆਂ ਉਹਨੂੰ ਵੀ ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਲੀਗਲ ਕਾਰਵਾਈ ਕਰਾਂਗੇ। ਨਵਾਂ ਸ਼ਹਿਰ ਜਿਹੜੀਆਂ ਲਗਾਤਾਰ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ। ਕੀ ਨਵਾਂ ਸ਼ਹਿਰ ਨੂੰ ਸੌਫਟ ਟਾਰਗੇਟ ਸਮਝਦੇ ਹੋ? ਨਹੀਂ ਜੀ ਇਦਾਂ ਦੀ ਗੱਲ ਨਹੀਂ ਹੈਗੀ ਬਟ ਜਿੰਨੀਆਂ ਹੋਈਆਂ ਵਾਰਦਾਤਾਂ ਸਾਰੀਆਂ ਟਰੇਸ ਵੀ ਹੋ ਗਈਆਂ ਜੀ ਤੇ ਜੇ ਅੱਗੇ ਤੋਂ ਵੀ ਮੈਂ ਤੁਹਾਡੇ ਮੱਦੇਨਜ਼ਰ ਜਿਹੜੇ ਸ਼ਰਾਰਤੀ ਬੰਦੇ ਐ ਜਿਹੜੇ ਜੇ ਕੋਈ ਇਦਾਂ ਦਾ ਕੰਮ ਕਰੇਗਾ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਦੂਜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਪਣੇ ਨਵ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਗਲਤ ਕੰਮ ਨਾ ਕਰਨ ਕਿਉਂਕਿ ਇਹ ਤਾਂ ਆਪ ਦਾ ਬਾਹਰ ਬੈਠੇ ਹੈ ਪਰ ਜਿਹੜਾ ਇਹਦਾ ਨਤੀਜਾ ਹੈਗਾ ਉਹ ਸਾਡੇ ਇੱਥੋਂ ਦੇ ਯੂਥ ਨੂੰ ਪੁਖਤਣਾ ਪਵੇ। ਸਰਾਜ ਦਾ ਰੂਪ ਠੀਕ ਹੈ। ਅੱਜ ਅਸੀਂ ਪੂਰਾ ਜਿਹੜਾ ਹੈਗਾ ਇਹ ਫਲੈਗ ਮਾਰਚ ਨਾਲ ਪੂਰਾ ਸਿਟੀ ਦਾ ਏਰੀਆ ਕਵਰ ਕਰਾਂਗੇ। ਇਸ ਤੋਂ ਇਲਾਵਾ ਸਾਡੇ ਸਬਰੀਜ਼ਨ ਬੰਗਾ ਦੇ ਸਿਟੀ ਏਰੀਆ ਤੇ ਬਲਾਚੌਰ ਦਾ ਏਰੀਆ ਵੀ ਕਵਰ ਕੀਤਾ ਜਾਵੇ।